ਹਾਂਜੀ ਦੋਸਤੋ, ਅੱਜ ਦੀ ਮੋਰਨਿੰਗ ਸਲਾਈਡ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਅੰਗਰੇਜ਼ੀ ਮਹੀਨਾ ਅਠਾਰਾਂ ਸਤੰਬਰ, ਦਿਨ ਵੀਰਵਾਰ ਤੇ ਦੇਸੀ ਮਹੀਨਾ ਅੱਸੂ ਤਿੰਨ ਹੋ ਚੁੱਕਿਆ ਹੈ। ਤਾਂ ਅੱਜ ਦਾ ਵਿਚਾਰ, ਕਿਸੇ ਨੂੰ ਹਰਾਉਣਾ ਸੌਖਾ ਹੁੰਦਾ ਹੈ, ਪਰੰਤੂ ਉਸ ਨੂੰ ਜਿੱਤਣਾ ਬੜਾ ਔਖਾ ਹੁੰਦਾ ਹੈ। ਤੇ ਕਿਸੇ ਨੂੰ ਕਹਿੰਦੇ ਆ ਜਿਵੇਂ ਹਰਾਉਣਾ ਬਹੁਤ ਹੀ ਸੌਖਾ, ਲੇਕਿਨ ਕਿਸੇ ਦਾ ਜਿੱਤਣਾ ਜਿਹੜਾ ਹੈਗਾ ਚੰਗੇ ਕਰਮ ਕਰਕੇ ਉਸ ਨੂੰ ਜਿੱਤਿਆ ਜਾ ਸਕਦਾ, ਉਸ ਨਾਲ ਚੰਗਾ ਵਰਤਾਓ ਕਰਕੇ ਉਸ ਨੂੰ ਜਿੱਤਿਆ ਜਾ ਸਕਦਾ ਹੈ। Lack of communication leaves too much room for the imagination, which further lead to misunderstanding. ਜੇਕਰ ਤੁਹਾਡੀ ਕਮਿਊਨੀਕੇਸ਼ਨ ਚੰਗੀ ਨਹੀਂ ਹੈਗੀ ਤਾਂ ਜਿਹੜੀ ਹੈਗੀ ਉਹ ਇੱਕ ਤਰ੍ਹਾਂ ਦੀ ਇਮੈਜੀਨੇਸ਼ਨ 'ਚ ਰੁਕਾਵਟ ਬਣ ਸਕਦੀ ਹੈ ਤੇ ਮਿਸਅੰਡਰਸਟੈਂਡਿੰਗ ਦਾ ਵੀ ਇੱਕ ਤਰ੍ਹਾਂ ਦਾ ਕਾਰਨ ਬਣ ਸਕਦੀ ਹੈ। ਤਾਂ ਸਵਾਲ ਜਵਾਬ ਹੈਗੇ ਆ, ਮੇਰਾ ਵਲਾਇਤੀ ਸਫ਼ਰਨਾਮਾ ਕਿਸ ਲੇਖਕ ਦਾ ਹੈ? ਤਾਂ ਲਾਲ ਸਿੰਘ ਕਮਲਾ ਅਕਾਲੀ ਜੀ। ਮੇਰਾ ਰੂਸੀ ਸਫ਼ਰਨਾਮਾ। ਤਾਂ ਇੱਦਾਂ ਦੀ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਮੇਰਾ ਰੂਸੀ ਸਫ਼ਰਨਾਮਾ ਕਿਸ ਲੇਖਕ ਦਾ ਹੈ? ਤਾਂ ਬਲਰਾਜ ਸਾਹਨੀ। ਮਹਾਨ ਕੋਸ਼ ਦਾ ਮੁੱਖ ਸੰਪਾਦਕ ਕੌਣ ਹੈ? ਭਾਈ ਕਾਹਨ ਸਿੰਘ ਨਾਭਾ। ਮਿੱਤਰ ਪਿਆਰਾ ਨਾਟਕ ਕਿਸ ਦਾ ਲੇਖ ਹੈ? ਤਾਂ ਸੰਤ ਸਿੰਘ ਸੇਖੋਂ। ਮੜ੍ਹੀ ਦਾ ਦੀਵਾ ਨਾਵਲ ਕਿਸ ਨੇ ਲਿਖਿਆ ਹੈ? ਤਾਂ ਗੁਰਦਾਲ ਗੁਰਦਿਆਲ ਸਿੰਘ ਨੇ। ਅੱਗੇ ਅੱਜ ਦੀਆਂ ਖਬਰਾਂ ਹੈਗੀਆਂ। ਹੁਣ ਈਵੀਐਮ 'ਚ ਪਾਰਟੀ ਚਿੰਨ੍ਹ ਦੇ ਨਾਲ ਉਮੀਦਵਾਰਾਂ ਦੀ ਰੰਗੀਨ ਤਸਵੀਰਾਂ ਹੋਣਗੀਆਂ, ਚੋਣ ਕਮਿਸ਼ਨ ਵੱਲੋਂ। ਮੁੱਖ ਮੰਤਰੀ ਮਾਨ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ। ਜੀਐਸਟੀ ਦਰਾਂ 'ਚ ਸੁਧਾਰ ਨੇ ਅਰਥਚਾਰੇ ਵਿੱਚ ਦੋ ਲੱਖ ਕਰੋੜ ਦਾ ਵਾਧਾ ਕੀਤਾ, ਸੀਤਾਰਮਨ। ਕੇਂਦਰ ਨੇ ਜਾਰੀ ਕੀਤਾ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ, ਪੰਜਾਬ ਨੂੰ ਮਿਲੀ ਦੋ ਸੌ ਚਾਲੀ ਦੀ ਪੇਸ਼ਗੀ ਕਿਸ਼ਤ। ਏਸ਼ੀਆ ਕੱਪ ਕ੍ਰਿਕਟ, ਪੰਜਾਬ ਨੇ ਯੂਏਈ ਨੂੰ ਇਕਹੱਤਰ ਦੌੜਾਂ ਨਾਲ ਹਰਾਇਆ। ਧੰਨਵਾਦ।